ਹਾਂਜੀ, ਨਮਸਕਾਰ ਜੀ। ਅੱਜ ਪਿੰਡ ਬਾਧਾ ਤੋਂ ਟੀਮ ਸਾਡੇ ਕੋਲ ਪਹੁੰਚੀ ਹੈ। ਨੌਜਵਾਨ ਸਾਥੀ ਖਿਡਾਰੀ ਸਾਡੇ ਕੋਲ ਪਹੁੰਚੇ ਨੇ, ਤਾਂ ਕ੍ਰਿਕਟ ਦੀ ਕਿੱਟ ਦੀ ਡਿਮਾਂਡ ਉਹਨਾਂ ਵੱਲੋਂ ਕੀਤੀ ਗਈ ਸੀ ਤੇ ਉਹਨਾਂ ਨੂੰ ਕ੍ਰਿਕਟ ਦੀ ਕਿੱਟ ਜਿਹੜੀ ਪ੍ਰੋਵਾਈਡ ਕਰਵਾਈ ਗਈ ਹੈ। ਇਸ ਤੋਂ ਪਹਿਲੇ ਵੀ ਬਾਧਾ ਟੀਮ ਤੋਂ ਸਾਡੇ ਕੋਲੋਂ ਕੁਝ ਨੌਜਵਾਨ ਸਾਥੀ ਪਹੁੰਚੇ ਸੀ ਤੇ ਉਹਨਾਂ ਨੂੰ ਵਾਲੀਬਾਲ ਦੀ ਜਿਹੜੀ ਕਿੱਟ ਸੀ, ਉਹ ਪ੍ਰੋਵਾਈਡ ਕਰਵਾਈ ਗਈ ਸੀ, ਕਿਉਂਕਿ ਹਰੇਕ ਜਿਹੜਾ ਖਿਡਾਰੀ ਉਹ ਕਿਸੇ ਨਾ ਕਿਸੇ ਖੇਡ ਨਾਲ ਜੁੜਿਆ ਹੁੰਦਾ ਹੈ। ਔਰ ਸਾਡਾ ਮੋਟਿਵ ਇਹੀ ਹੈ ਕਿ ਸਪੋਜ਼ ਕੋਈ ਉਸ ਪਿੰਡ ਦੇ ਵਿੱਚ ਕੋਈ ਵਾਲੀਬਾਲ ਦਾ ਖੇਡਦਾ, ਕੋਈ ਫੁੱਟਬਾਲ ਦਾ ਖਿਡਾਰੀ ਹੋਏਗਾ ਜਾਂ ਕੋਈ ਕ੍ਰਿਕਟ ਦਾ ਹੋਏਗਾ, ਤਾਂ ਉਹਨਾਂ ਨੂੰ ਉਹਨਾਂ ਦੀ ਖੇਡ ਦੇ ਮੁਤਾਬਿਕ ਜਿਹੜੀ ਕਿੱਟ ਪ੍ਰੋਵਾਈਡ ਕਰਵਾਉਣਾ। ਤਾਂ ਅੱਜ ਜਿਹੜੇ ਸਾਥੀ ਆਏ ਸੀ, ਉਹਨਾਂ ਨੂੰ ਕ੍ਰਿਕਟ ਦੀ ਕਿੱਟ ਦਿੱਤੀ ਗਈ ਹੈ। ਉਹਨਾਂ ਨੂੰ ਆਉਣ ਵਾਲੇ ਭਵਿੱਖ ਵਾਸਤੇ ਸ਼ੁਭਕਾਮਨਾਵਾਂ ਦਿੰਦੀ ਹਾਂ ਤੇ ਇਹੀ ਕਵਾਂਗੀ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਚੰਗੇ ਕੰਮਾਂ ਵੱਲ ਆਪਾਂ ਲੱਗੀਏ ਤੇ ਆਪਾਂ ਹੋਰ ਵੀ ਜਿਹੜੀ ਯੂਥ ਹੈ, ਉਹਨਾਂ ਨੂੰ ਖੇਡਾਂ ਵੱਲ ਲਗਾਉਣ ਵਾਸਤੇ ਜਿਹੜਾ ਪ੍ਰੇਰਿਤ ਕਰਦੇ ਰਹੀਏ। ਧੰਨਵਾਦ ਜੀ।
ਸੰਦੀਪ ਜੀ।
ਹਾਂਜੀ, ਕਿਹੜਾ ਪਿੰਡ ਜੀ?
ਬਾਧਾ ਪਿੰਡ ਦੇ।
ਅੱਜ ਦਫ਼ਤਰ ਪਹੁੰਚੇ ਹੋ ਪੂਜਾ ਮੈਡਮ ਦੇ, ਕਿਸ ਲਈ ਪਹੁੰਚੇ ਹੋ?
ਅਸੀਂ ਕਿੱਟ ਲਈ ਪਹੁੰਚੇ ਹਾਂ। ਸਾਡੇ ਸਨਮਾਨ ਕੀਤਾ ਪੂਜਾ ਲੂਥਰਾ MC ਸਾਹਿਬ ਨੇ, ਬਹੁਤ ਵਧੀਆ ਤੁਹਾਡਾ ਸਨਮਾਨ ਕੀਤਾ ਹੈ। ਸਾਡੇ ਪਿੰਡ ਬਾਧੇ ਤੋਂ ਸਾਨੂੰ ਕਿੱਟ ਮਿਲੀ ਹੈ ਖੇਡਣ ਵਾਸਤੇ।
ਕਿੰਨੇ ਖਿਡਾਰੀ ਹੋ?
ਅਸੀਂ 11 ਜਣੇ ਹਾਂ।
11 ਜਣੇ ਹੋ, ਤੇ ਪਹਿਲਾਂ ਸਮਾਨ ਨਹੀਂ ਸੀ ਤੁਹਾਡੇ ਕੋਲੋਂ?
ਨਹੀਂ ਜੀ।
ਅੱਛਾ, ਤੇ ਹੋਰ ਕੀ ਕਿਸ ਤਰ੍ਹਾਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸਾਨੂੰ ਅਸੀਂ ਸੰਦੇਸ਼ ਦੇ ਜਾਂਦੇ ਹਾਂ, ਖੇਡ ਤਰਫ ਜਾਓ, ਖੇਡ ਤਰਫ ਜਾਓ, ਸਪੋਰਟਸ ਤਰਫ ਜਾਓ ਜੀ।
ਨਮਸਕਾਰ ਜੀ, Fazilka ਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਰਾਮ ਰਾਮ, ਨਮਸਕਾਰ, ਸਤਿ ਸ਼੍ਰੀ ਅਕਾਲ। ਅੱਜ ਪਿੰਡ ਬਾਧਾ ਦੇ ਖਿਡਾਰੀ ਸਾਡੇ ਕੋਲ ਆਏ ਨੇ ਤੇ ਉਹਨਾਂ ਨੂੰ ਕ੍ਰਿਕਟ ਦੀ ਕਿੱਟ ਭੇਟ ਕੀਤੀ ਹੈ। ਤੇ ਸਵੇਰੇ ਪਹਿਲਾਂ ਚੱਕਰ ਵਾਲੇ ਚੁੱਗੇ ਦੇ ਖਿਡਾਰੀਆਂ ਨੂੰ, ਉਹਨਾਂ ਨੂੰ ਕ੍ਰਿਕਟ ਦੀ ਕਿੱਟ ਭੇਟ ਕੀਤੀ ਸੀ। ਤੇ ਇੱਕੋ ਟੀਚਾ ਹੈ, ਵੱਧ ਤੋਂ ਵੱਧ ਖਿਡਾਰੀਆਂ ਨੂੰ, ਨੌਜਵਾਨਾਂ ਨੂੰ, ਸਾਡੀ ਯੂਥ ਨੂੰ ਖੇਡਾਂ ਵੱਲ ਜੋੜਨਾ ਤੇ ਜੋ ਕੋਈ ਨਸ਼ੇ ਦੀ ਗ੍ਰਿਫਤ ਆ ਚੁੱਕਿਆ ਹੈ, ਉਹਨੂੰ ਵੀ ਖੇਡਾਂ ਵੱਲ ਲਾਉਣਾ। ਇੱਕੋ ਹੀ ਟੀਚਾ ਹੈ ਕਿ ਜਿੰਨਾ ਹੋ ਸਕੇ ਸੁਸਾਇਟੀ ਵੱਲੋਂ, ਟੀਮ ਪੂਜਾ ਲੂਥਰਾ ਵੱਲੋਂ ਕਿਸੇ ਵੀ ਖਿਡਾਰੀਆਂ ਨੂੰ, ਕਿਸੇ ਵੀ ਨੌਜਵਾਨਾਂ ਨੂੰ ਕਿਸੇ ਤਰ੍ਹਾਂ ਦੀ ਸਾਡੀ ਲੋੜ ਹੈ ਤੇ ਸਾਡਾ 9563163000 ਨੰਬਰ ਹੈ ਤੇ ਪੂਜਾ ਲੂਥਰਾ ਮੈਡਮ ਜੀ ਦਾ ਆਫਿਸ ਸਲੇਮਸ਼ਾਹ ਰੋਡ, ਨਵਜੀਵਨ ਹਸਪੀਟਲ ਦੇ ਨਾਲ ਉਹਨਾਂ ਦਫ਼ਤਰ ਹੈ। ਕੋਈ ਵੀ ਕਿਸੇ ਤਰ੍ਹਾਂ ਦੀ ਹੈਲਪ ਦੀ ਲੋੜ ਹੈ ਤਾਂ ਉੱਥੇ ਆ ਕੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ।